ਹਾਂਜੀ ਵੀਰੋ, ਸਤਿ ਸ੍ਰੀ ਅਕਾਲ। ਵੀਰੋ, ਜਿਨ੍ਹਾਂ ਦੇ ਵੀ ਬੱਚਿਆਂ ਨੂੰ ਕੋਈ ਦਿਲ ਦੀ ਬਿਮਾਰੀ ਆ, ਦਿਲ 'ਚ ਹੋਲ ਹੋ ਜਾਂਦਾ, ਆਮ ਤੌਰ ਤੇ ਅੱਜ ਕੱਲ੍ਹ ਬਹੁਤ ਸਾਰੀਆਂ ਬਿਮਾਰੀਆਂ ਆਪਾਂ ਸੁਣਦੇ ਆ। ਸੋ ਵੀਰੋ, ਜਿਨ੍ਹਾਂ ਨੂੰ ਫਿਰ ਇਲਾਜ ਦੀ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ, ਕਈ ਵਾਰ ਇੰਨੇ ਪੈਸੇ ਵੀ ਨਹੀਂ ਹੁੰਦੇ, ਜਿਹੜੇ ਬੜੇ ਬੜੇ ਹਸਪਤਾਲ ਉੱਥੇ ਲੱਖਾਂ ਰੁਪਏ ਮੰਗਦੇ ਆ ਇਲਾਜ ਲਈ, ਕਿਉਂਕਿ ਆਪਾਂ ਆਮ ਤੌਰ ਤੇ ਦੇਖਿਆ ਹੈ, ਜੇ ਕਿਤੇ ਸਰਕਾਰੀ ਹਸਪਤਾਲ 'ਚ ਵੀ ਇਲਾਜ ਕਰਾਉਣਾ, ਉੱਥੇ ਵੀ 10-10, 20-20 ਲੱਖ ਰੁਪਏ ਲੱਗਦਾ ਹੈ, ਕਿਉਂਕਿ ਦਿਲ ਦੀ ਬਿਮਾਰੀ ਦਾ ਜਿਹੜਾ ਰੋਗ ਹੀ ਇੱਦਾਂ ਦਾ ਹੈ। ਸੋ ਵੀਰੋ, ਆਪਾਂ ਹੁਣ ਤੁਹਾਡੇ ਨਾਲ ਸਾਂਝੀ ਕਰਦੇ ਇੱਕ ਇੱਦਾਂ ਦੀ ਖਬਰ, ਜਿਹਦੇ ਨਾਲ ਕਿ ਤੁਹਾਡਾ ਬੱਚੇ ਦਾ ਸਾਰਾ ਇਲਾਜ ਆ ਜਿਹੜਾ ਦਿਲ ਦਾ ਕੋਈ ਵੀ ਰੋਗ ਹੋਵੇ, ਉਹ ਫ੍ਰੀ ਹੋਵੇਗਾ। ਵੀਰੋ, ਵਾਕਈ ਇਹ ਹਸਪੀਟਲ ਹੈਗਾ ਜੀ ਫਰੀਦਾਬਾਦ ਤੇ ਜਦੋਂ ਆਪਾਂ ਪਲਵਲ ਨੂੰ ਜਾਂਦੇ, ਉੱਥੇ ਹਸਪੀਟਲ ਆ ਵੀਰੋ, ਉਹਦੇ ਬਾਰੇ ਜਾਣਕਾਰੀ ਦੇਣੀ ਤੁਹਾਨੂੰ। ਉੱਥੇ ਵੀਰੋ ਤੁਹਾਡਾ ਰਹਿਣਾ ਸਹਿਣਾ, ਰੋਟੀ ਪਾਣੀ ਸਭ ਕੁਝ ਫ੍ਰੀ ਹੋਊਗਾ, ਇੱਥੋਂ ਤੱਕ ਕਿ ਦੁੱਧ ਵੀ ਤੁਹਾਨੂੰ ਫ੍ਰੀ ਮਿਲੂਗਾ। ਜਿਹੜੀਆਂ ਪ੍ਰਾਈਵੇਟ ਹਸਪੀਟਲਾਂ 'ਚ ਸਹੂਲਤਾਂ ਮਿਲਦੀਆਂ, ਉਹਦੇ ਨਾਲ ਵੀ ਵਧੀਆ ਤੁਹਾਨੂੰ ਸਹੂਲਤ ਮਿਲੇਗੀ, ਤੁਹਾਡੇ ਬੱਚੇ ਦਾ ਫ੍ਰੀ ਇਲਾਜ ਹੋਵੇਗਾ। ਸੋ ਇਸ ਹਸਪੀਟਲ ਦਾ ਨਾਮ ਹੈਗਾ ਸ੍ਰੀ ਸੱਤਿਆ ਸਾਈ ਹਸਪੀਟਲ। ਬਿਲਕੁਲ ਜੀ, ਜਦੋਂ ਫਰੀਦਾਬਾਦ ਤੋਂ ਆਪਾਂ ਪਲਵਲ ਨੂੰ ਜਾਂਦੇ ਤਾਂ ਪਲਵਲ ਦੇ ਨਜ਼ਦੀਕ ਇਹ ਹਸਪੀਟਲ ਆਉਂਦਾ ਹੈ। ਤੁਸੀਂ ਗੂਗਲ ਤੇ ਵੀ ਸ੍ਰੀ ਸੱਤਿਆ ਸਾਈ ਹਸਪੀਟਲ ਖੋਜ ਸਕਦੇ ਆ, ਤੁਹਾਨੂੰ ਸਿੱਧਾ ਜਿਹੜਾ ਗੂਗਲ ਉੱਥੇ ਲੈ ਕੇ ਜਾਵੇਗਾ। ਸੋ ਵੀਰੋ, ਉੱਥੇ ਬੱਚਿਆਂ ਦਾ ਟੋਟਲੀ ਇਲਾਜ ਜਿਹੜਾ ਦਿਲ ਦੀਆਂ ਬਿਮਾਰੀਆਂ ਦਾ ਫ੍ਰੀ ਹੁੰਦਾ ਹੈ, ਚਾਹੇ ਕਿੱਡਾ ਬੜਾ ਆਪਰੇਸ਼ਨ ਹੋਵੇ, ਹਰੇਕ ਬਿਮਾਰੀ ਦਿਲ ਦੀ ਉੱਥੇ ਫ੍ਰੀ ਇਲਾਜ ਕੀਤਾ ਜਾਂਦਾ ਬੱਚਿਆਂ ਦਾ। ਸੋ ਵੀਰੋ, ਵੀਡੀਓ ਕਹੀ ਲੱਗੀ ਜਰੂਰ ਦੱਸਿਓ, ਹਰੇਕ ਨਾਲ ਵੀਡੀਓ ਸਾਂਝੀ ਕਰਿਓ ਤਾਂ ਕਿ ਕੋਈ ਬੱਚਾ ਇਲਾਜ ਪਿੱਛੋਂ ਰਹਿ ਨਾ ਜਾਵੇ। ਧੰਨਵਾਦ ਜੀ।